ਮੇਰੇ ਪੱਗ ਦੇ ਵਿੱਚ।
ਮੇਰੇ ਨਾਲ ਸਾਡੇ ਇਲਾਕੇ ਦੇ ਉਗਰਾਹਾਂ ਯੂਨੀਅਨ ਤੋਂ ਸੀਨੀਅਰ ਲੀਡਰ ਹਨ, ਜਿਨ੍ਹਾਂ ਨੂੰ ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਕਿ ਜਿਸ ਤਰੀਕੇ ਦੇ ਨਾਲ ਪ੍ਰਧਾਨ ਮੰਤਰੀ ਅੱਜ punjab ਦੌਰੇ ਤੇ ਹਨ ਤੇ ਉਹਨਾਂ ਅੱਗੇ ਇਹਨਾਂ ਦੀ ਡਾਇਰੈਕਟ ਕੀ ਅਪੀਲ ਹੈ?
ਅਸੀਂ ਇਹ ਗੱਲ ਕਹਿਣੀ ਚਾਹੁੰਦੇ ਹਾਂ ਕਿ ਜੋ punjab ਦੇ ਵਿੱਚ ਹੜ੍ਹ ਆਇਆ ਹੈ, ਪਹਿਲੀ ਗੱਲ ਤਾਂ ਇਹ ਕੁਦਰਤ ਨਹੀਂ ਹੈ।
ਹਾਂਜੀ।
ਇਹ ਸਰਕਾਰਾਂ ਦੀ ਨਲਾਇਕੀਆਂ ਨੇ।
ਬਿਲਕੁਲ।
ਜਿਹੜਾ ਉਹਨਾਂ ਨੇ ਪਾਣੀ ਛੱਡਣਾ ਤੇ ਦਰਿਆਵਾਂ ਤੇ ਜਿਹੜੀ ਹੋਰ ਡਰੇਨਾਂ ਨੇ ਉਹਨਾਂ ਦੀ ਸਫਾਈ ਨਾ ਕਰਨਾ, ਤੇ ਉਹ ਜਿਹੜਾ ਫੰਡ ਹੈ, ਅਸਲ ਵਿੱਚ ਜਿਹੜਾ ਹੜ੍ਹ ਹੋਇਆ ਹੈ ਉਹਦੇ ਵਿੱਚ ਨਾ punjab ਸਰਕਾਰ ਨੇ ਨਾ ਸੈਂਟਰ ਸਰਕਾਰ ਨੇ, ਇਹਨਾਂ ਨੂੰ ਇੱਕ ਕੌਮੀ ਆਫਤ ਫੰਡ ਹੁੰਦਾ ਹੈ।
ਹਾਂਜੀ।
ਉਹਦੇ ਤਹਿਤ ਪਿੰਡਾਂ 'ਚ ਦੇਣਾ ਹੁੰਦਾ। ਅੱਜ ਤਕਰੀਬਨ 20 ਦਿਨ ਹੋ ਗਏ ਜਦੋਂ ਇਹਨਾਂ ਦੀ ਅੱਖ ਖੁੱਲ੍ਹੀ ਆ, ਇਹ ਹੁਣ ਦੌਰੇ ਕਰਦੇ ਆ।
ਹਾਂਜੀ।
ਤੇ ਜੇ ਇਹਨਾਂ ਨੂੰ ਸੱਚੀ ਮੁੱਚੀ ਲੋਕਾਂ ਦਾ ਜਾਂ punjab ਦੇ ਲੋਕਾਂ ਦਾ ਪਿਆਰ ਹੋਵੇ, ਤਾਂ ਇਹ ਐਮਰਜੈਂਸੀ ਤੌਰ 'ਤੇ ਹੰਗਾਮੀ ਹਾਲਤ ਮੀਟਿੰਗ ਬੁਲਾ ਕੇ ਜਿਹੜਾ ਇਹ punjab ਦਾ ਵਿੱਚ ਕੌਮੀ ਆਫਤ ਫੰਡ ਆ ਉਹਨੂੰ ਭੇਜਦੇ।
ਹਾਂਜੀ। ਹਾਂਜੀ। ਹਾਂਜੀ।
ਹਲੇ ਤੱਕ ਤਾਂ ਇਹ ਕੇਵਲ ਸਰਵੇ ਹੀ ਕਰ ਰਹੇ ਆ, ਲੋਕ ਮਰ ਰਹੇ ਆ, ਲੋਕ ਉੱਜੜ ਰਹੇ ਆ, ਲੋਕ ਭੁੱਖੇ ਤਿਹਾਏ ਮਰ ਰਹੇ ਆ। ਪਰ ਇਹ ਜਿਹੜੀਆਂ ਸਰਕਾਰਾਂ ਨੇ ਇਹ ਲੋਕਾਂ ਨੂੰ ਕੋਈ ਹਮਦਰਦੀ ਨਹੀਂ ਰੱਖਦੀਆਂ, ਇਹ ਤਾਂ ਸਿਰਫ ਵੋਟਾਂ ਵਾਲਾ ਢਕਵੰਜ ਕਰਕੇ ਹੀ ਆ ਜਿਹੜੇ ਦੌਰੇ ਕਰ ਰਹੇ ਆ। ਪਰ ਦੂਸਰੇ ਪਾਸੇ ਸਾਡੇ punjab ਦੇ ਉਹ ਲੋਕਾਂ ਦੇ ਅਸੀਂ ਸਦਕੇ ਜਾਂਦੇ ਹਾਂ ਜਿਨ੍ਹਾਂ ਨੇ ਉਹ ਲੋਕਾਂ ਦੀ ਖਾਤਰ ਆਪਣੇ ਸਭ ਕੁਛ ਖੋਲ੍ਹ ਕੇ ਰੱਖਿਆ, ਚਾਹੇ ਅੰਨ ਭੰਡਾਰਾ, ਪੈਸੇ ਆ, ਕੱਪੜਾ ਲੀੜਾ, ਦਵਾਈਆਂ ਬੂਟੀਆਂ ਜੋ ਵੀ ਹੈ। ਉਹ punjab ਦੇ ਲੋਕ ਤਾਂ ਖੜ੍ਹੇ ਹੈ, ਪਰ ਇੱਥੋਂ ਦੀਆਂ ਸਰਕਾਰਾਂ ਜਿਨ੍ਹਾਂ ਦਾ ਮੁੱਖ ਫਰਜ਼ ਬਣਦਾ ਹੁੰਦਾ, ਜਿਨ੍ਹਾਂ ਨੇ ਫੰਡ ਦੇਣਾ ਹੁੰਦਾ ਤੇ ਜਿਨ੍ਹਾਂ ਨੇ ਸਾਂਭ ਸੰਭਾਲ ਕਰਨੀ ਹੁੰਦੀ ਆ, ਉਹਨਾਂ ਨੇ ਹਾਲੇ ਤੱਕ ਉਹ ਸੈਂਟਰ ਨੂੰ ਕਹੀ ਜਾਂਦਾ, punjab ਵਾਲੇ ਉਹਨੂੰ ਕਹੀ ਜਾਂਦੇ ਆ, ਇੱਕ ਦੂਜੇ 'ਤੇ ਹਲੇ ਵੀ ਦੂਸ਼ਣਬਾਜ਼ੀਆਂ ਲਾਏ ਜਾ ਰਹੇ ਆ। ਅੱਜ ਵੀ ਉਹ ਹੈਲੀਕਾਪਟਰਾਂ ਵਿੱਚ ਉਡਾਰੀਆਂ ਮਾਰ ਰਹੇ ਆ। ਹਲੇ ਕੀ ਦੇਣਾ ਕੀ ਨਹੀਂ ਦੇਣਾ ਇਹਦੇ ਬਾਰੇ ਵੀ ਜਾਣੀ ਉਹ ਜਿਹੜੀ ਗੱਲਬਾਤ ਆ ਉਹ ਕਿਸਾਨਾਂ ਦੇ ਨਾਲ ਹਲੇ ਵੀ ਜਿਹੜੀ ਉਹਨਾਂ ਨੇ ਦੇਣੀ ਆ ਮੰਗ ਆ ਉਹ ਹਜੇ ਪੂਰੀ ਨਹੀਂ ਕਰ ਰਹੇ।
ਇੱਕ ਹੋਰ ਕੁਐਸਚਨ ਆ ਵੀ ਜੇ ਕੋਈ ਵੀ ਫੰਡ ਦਿੱਤਾ ਜਾਊਗਾ ਨੁਕਸਾਨ ਦੇ ਤੌਰ ਤੇ, ਕਿ ਉਹ ਕਿਸ ਤਰੀਕੇ ਨਾਲ ਦਿੱਤਾ ਜਾਵੇ, ਉਹ ਤੁਸੀਂ ਜਰਾ ਦੱਸੋ।
ਅਸੀਂ ਆਪਣੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਕੱਲ੍ਹ ਵੀ ਸਾਡੀ ਮੀਟਿੰਗ ਆ, ਪਹਿਲਾਂ ਵੀ ਆ, ਸਾਡੀਆਂ ਉੱਥੇ ਟੀਮਾਂ ਬਕਾਇਦਾ ਰੂਪ ਦੇ ਵਿੱਚ ਗਈਆਂ ਵੀ ਹੋਈਆਂ ਨੇ ਸੂਬਾ ਟੀਮ ਦੀਆਂ।
ਹਾਂਜੀ।
ਅਸੀਂ ਉਹ ਪਿੰਡਾਂ ਤੱਕ ਉਹ ਅਪਰੋਚ ਕੀਤੀ ਆ, ਖਾਸ ਕਰਕੇ ਉਹ ਮਜ਼ਦੂਰਾਂ ਕੋਲ ਵੀ ਪਹੁੰਚ ਕੀਤੀ ਆ ਜਿਨ੍ਹਾਂ ਦੇ ਕੋਈ ਹੋਰ ਆਮਦਨ ਦਾ ਸਾਧਨ ਨਹੀਂ ਹੈ, ਜਿਨ੍ਹਾਂ ਦੇ ਘਰ ਢਹਿ ਗਏ ਆ, ਜਿਨ੍ਹਾਂ ਦੀਆਂ ਫਸਲਾਂ ਬਰਬਾਦ ਹੋ ਗਈਆਂ, ਉਹਨਾਂ ਦੀਆਂ ਸਾਡੀਆਂ ਉੱਥੇ ਪਿੰਡ ਇਕਾਈਆਂ ਵੀ ਆਈਆਂ, ਉਹਨਾਂ ਦੇ ਲਿਸਟਾਂ ਵੀ ਬਣਾਈਆਂ ਜਾ ਰਹੀਆਂ ਨੇ।
ਹਾਂਜੀ।
ਤੇ ਜਿਹੜੇ ਅਸਲ ਵਿੱਚ ਜਿਹੜੇ ਅਸੀਂ ਪੈਸਾ ਟੁੱਕਰ ਇਕੱਠਾ ਕਰ ਰਹੇ ਹਾਂ ਜਾਂ ਸਹਾਇਤਾ ਕਰਨੀ ਹੈ, ਉਹਦੇ ਵਿੱਚ ਅਸੀਂ ਪਿੰਡਾਂ ਵਾਲਿਆਂ ਨੂੰ ਵੀ ਕੱਲ੍ਹ ਨੂੰ ਜਿਹੜੀ ਸਪੈਸ਼ਲ ਮੀਟਿੰਗ ਆ ਉਹਦੇ ਵਿੱਚ ਵੀ ਇਹ ਕਰਦੇ ਹਾਂ ਵੀ ਜਿਹੜੇ ਸੱਚੀ ਮੁੱਚੀ ਪੀੜਤ ਪਰਿਵਾਰ ਆ, ਉਹਨਾਂ ਕੋਲ ਜਿਹੜਾ ਸਾਡੀ ਹੈਗਾ ਯੋਗਦਾਨ ਸਹਾਇਤਾ ਉਹ ਪਹੁੰਚਣੀ ਚਾਹੀਦੀ ਹੈ। ਇਸ ਕਰਕੇ ਬਕਾਇਦਾ ਰੂਪ ਦੇ ਵਿੱਚ ਸਾਡੀਆਂ ਡਿਊਟੀਆਂ ਲੱਗੀਆਂ ਹੋਈਆਂ ਨੇ ਕਿ ਉਹ ਡਿਊਟੀਆਂ ਦੇ ਨਾਲ ਉਹ ਪਿੰਡਾਂ ਦੇ ਵਿੱਚ ਜਿਹੜੇ ਪੀੜਤ ਕਿਸਾਨ ਨੇ, ਪਰਿਵਾਰ ਨੇ, ਮਜ਼ਦੂਰ ਨੇ ਜਾਂ ਹੋਰ ਲੋਕ ਨੇ, ਉਹਨਾਂ ਤੱਕ ਅਸੀਂ ਨਿੱਜੀ ਤੌਰ ਤੇ ਪਹੁੰਚ ਕਰਕੇ ਉਹਨਾਂ ਕੋਲ ਪਹੁੰਚਾਵਾਂਗੇ।
ਇੱਕ ਕਿਸਾਨ ਹੋਰ ਕਾਫੀ ਜ਼ੋਰ ਨਾਲ ਮੰਗ ਕਰ ਰਹੇ ਨੇ ਪ੍ਰਧਾਨ ਸਾਹਿਬ ਵੀ ਕਿ ਜਿਹੜਾ ਵੀ ਕੋਈ ਵੀ ਸਰਕਾਰ ਨੇ ਫੰਡ ਦੇਣਾ ਹੈਗਾ, ਸੈਂਟਰ ਸਰਕਾਰ ਨੇ, ਵੀ ਉਹ ਡਾਇਰੈਕਟ ਸਾਡੇ ਨੁਕਸਾਨ ਨੂੰ ਜਾਇਜ਼ਾ ਲੈ ਕੇ ਸਿੱਧਾ ਦਿੱਤਾ ਜਾਵੇ। ਕੀ ਇਹ ਸਹੀ ਗੱਲ ਹੈ?
ਅਸੀਂ ਤਾਂ ਇਹ ਗੱਲ ਕਹਿੰਦੇ ਆ ਵੀ ਜਿਵੇਂ ਉਹ ਆਪਣੇ ਪਹਿਲਾਂ ਪੈਸੇ ਵੀ ਪਾਉਂਦੇ ਆ, ਉਹ ਪੀੜਤ ਪਰਿਵਾਰਾਂ ਦੀਆਂ ਲਿਸਟਾਂ ਬਣਾ ਕੇ, ਹਲੇ ਤਾਂ ਇਹਨਾਂ ਦਾ ਇਹ ਨਹੀਂ ਕੋਈ ਪਤਾ ਕਿ ਉਹ ਕਦ ਲਿਸਟਾਂ ਬਣਾਉਣਗੇ, ਕਦ ਕੀ ਕਰਨਗੇ, ਜਾਨੂੰ ਤਾਂ ਉਹ ਲੋਕਾਂ ਦਾ ਹੋਰ ਵੀ ਘਾਣ ਹੋ ਜਾਊਗਾ।
ਠੀਕ ਹੈ।
ਅਸੀਂ ਤਾਂ ਸਰਕਾਰ ਦਾ ਫੌਰੀ ਤੌਰ ਤੇ ਇਹ ਚਾਹੀਦਾ ਸੀ ਵੀ ਜਿਹੜਾ ਵੀ ਉਹਨਾਂ ਦਾ ਉੱਕਾ ਬੁੱਕਾ ਹੋ ਗਿਆ ਘੱਟੋ ਘੱਟ ਉਹਨਾਂ ਤੋਂ ਉਹਨਾਂ ਨੂੰ ਫੌਰੀ ਪਾਉਣਾ ਚਾਹੀਦਾ ਸੀ। ਹਜੇ ਉਹ ਜਾਣੀ ਜਿਵੇਂ ਤੁਸੀਂ ਵੀ ਆਪਾਂ ਗੱਲ ਕਰਦੇ ਆ ਵੀ ਉਹਨਾਂ ਦੇ ਸਿੱਧੇ ਖਾਤਿਆਂ ਵਿੱਚ ਜਾਣੇ ਚਾਹੀਦੇ ਆ, ਸਿੱਧੇ ਖਾਤਿਆਂ 'ਚ ਜਾਣ ਤਾਂ ਉਦੋਂ ਵੀ ਵਧੀਆ ਗੱਲ ਹੈ, ਕਿਉਂਕਿ ਜਿਹੜਾ ਲੋੜਵੰਦ ਆ, ਲੋੜਵੰਦਾਂ ਤੱਕ ਜੇ ਸਿੱਧੀ ਸਹਾਇਤਾ ਜਾਊਗੀ ਫਿਰ ਉਹ ਅਸਲੀ ਮਾਇਨਿਆਂ ਵਿੱਚ ਕੰਮ ਆਊਗਾ।
ਇੱਕ ਕਿਸਾਨ ਇੱਕ ਹੋਰ ਮੰਗ ਵੀ ਰੱਖ ਰਹੇ ਨੇ ਵੀ ਉਹ ਪਿਛਲੇ ਜਿੰਨੀ ਵੀ ਉਹਨਾਂ ਦੀ ਫਸਲ ਦੇ ਪਰਚੇ ਸੀਗੇ, ਤਾਂ ਉਸ ਦੇ ਹਿਸਾਬ ਦੇ ਨਾਲ ਜੋ ਹੁਣ ਕਿਸਾਨ ਸੇਲ ਨਹੀਂ ਕਰ ਪਾਉਂਦੇ, ਵੀ ਉਸ ਨੂੰ ਵੀ ਇੱਕ ਉਹਨਾਂ ਦੀ ਕੰਸੀਡਰੇਸ਼ਨ 'ਚ ਲਿਆਂਦਾ ਜਾਵੇ ਤਾਂ ਕਿ ਨੁਕਸਾਨ ਦਾ ਇੱਕ ਵੱਡਾ ਪਤਾ ਲੱਗ ਸਕੇ ਵੀ ਕਿ ਨੁਕਸਾਨ ਕਿਸਾਨ ਫਸਲ ਕਿਉਂ ਨਹੀਂ ਇੰਨੀ ਵੇਚ ਸਕਿਆ।
ਜਿਹੜੀ ਹਾਂ ਉਹ ਜਿਹੜਾ ਅਸਲ ਵਿੱਚ ਜਿਵੇਂ ਉਹ ਅੰਕੜੇ ਦੱਸ ਰਹੇ ਆ ਵੀ 4 ਲੱਖ ਏਕੜ ਤੋਂ ਵੱਧ ਜਿਹੜੀ ਫਸਲ ਆ ਤਬਾਹ ਹੋ ਗਈ ਆ, ਉਹ ਜਿਹੜੇ ਸਾਡਾ ਆਉਣ ਵਾਲਾ ਅਨਾਜ ਆ, ਅਨਾਜ ਸੰਕਟ ਵੀ ਉਹਦੇ ਵਿੱਚ ਆਊਗਾ। ਤੇ ਨਾਲ ਅਸੀਂ ਇਹ ਗੱਲ ਕਹਿੰਦੇ ਵੀ ਜਿਹੜਾ ਸਰਵੇ ਆਈ ਚੁੱਕਿਆ, ਉਹਨਾਂ ਦੀ ਤਾਂ ਜਿਹੜੀ ਭਰਪਾਈ ਆ, ਅਸੀਂ 70,000 ਪ੍ਰਤੀ ਏਕੜ ਦੀ ਭਰਪਾਈ ਦੀ ਮੰਗ ਕਰਦੇ ਆ ਵੀ ਉਹ ਕਿਸਾਨਾਂ ਦੀ ਸਿੱਧੀ ਭਰਪਾਈ ਆ ਜਿਹੜੀ ਉਹ ਕਿਸਾਨਾਂ ਨੂੰ ਕੀਤੀ ਜਾਵੇ, ਤਾਂ ਜੋ ਜਿਹੜੇ ਕਿਸਾਨ ਆ, ਜਿਹੜੀ ਗੱਲ ਵੀ ਕਰ ਰਹੇ ਆ ਕਿਸਾਨਾਂ ਦੇ ਕਰਜ਼ਿਆਂ ਦੀ ਵੀ ਅਸੀਂ ਅੱਗੇ ਪਾ ਦਾਂਗੇ। ਹਾਲਾਂਕਿ ਕਿਸਾਨ ਸਰਕਾਰ ਦਾ ਇਹ ਫਰਜ਼ ਬਣਦਾ ਵੀ ਜਿਹੜੇ ਉਹ ਕਿਸਾਨਾਂ ਸਿਰ ਕਰਜ਼ੇ ਆ, ਉਹ ਸਾਰੇ ਦੇ ਸਾਰੇ ਮਾਫ ਹੋਣੇ ਚਾਹੀਦੇ ਆ। ਉਹ ਕਿੱਥੋਂ ਮੋੜਨਗੇ ਹਲੇ? ਇੱਕ ਵਾਰ ਜੇ ਕਿਸਾਨ ਮਰ ਜਾਂਦਾ ਤਾਂ ਕਈ ਸਾਲ ਵਿਚਾਰਾ ਪੂਰਾ ਨਹੀਂ ਹੁੰਦਾ। ਇਸ ਕਰਕੇ ਕਿਸਾਨ ਖੁਦਕੁਸ਼ੀਆਂ ਦੇ ਫਿਰ ਰਾਹ ਪੈਂਦੇ ਆ। ਇਸ ਕਈ ਸਰਕਾਰ ਨੂੰ ਇਹ ਚਾਹੀਦਾ ਵੀ ਜਿਹੜੇ ਕਰਜ਼ਿਆਂ ਦੀ ਮੁਲਤਵੀ ਵਾਲੀ ਗੱਲ ਕਰਦੇ ਆ, ਅਸੀਂ ਇਹ ਮੰਗ ਕਰਦੇ ਆ ਵੀ ਉਹਨਾਂ ਦੇ ਕਰਜ਼ੇ ਬਿਲਕੁਲ ਖਤਮ ਹੋਣੇ ਚਾਹੀਦੇ,
ਖਾਸ ਕਰਕੇ ਉਹ ਏਰੀਏ ਦੇ ਜਿੱਥੇ ਸਭ ਤੋਂ ਵੱਡਾ ਨੁਕਸਾਨ,
ਜਿੱਥੇ ਜ਼ਿਆਦਾ ਨੁਕਸਾਨ ਹੋਇਆ, ਜਿੱਥੇ ਸੱਚਮੁੱਚ ਹੀ ਨੁਕਸਾਨ ਹੋਇਆ।
ਹਾਂਜੀ, ਬਹੁਤ ਧੰਨਵਾਦ ਜੀ।
ਸ਼ੁਕਰੀਆ।
ਹਾਂਜੀ।